ਕੀ ਸੁਖਬੀਰ ਸਿੰਘ ਬਾਦਲ ਤੇ ਸੁਖਦੇਵ ਸਿੰਘ ਢੀਂਡਸਾ ਦੇ ਵਿਚਕਾਰ ਕਿਸੇ ਪ੍ਰਕਾਰ ਦੀ ਸਿਆਸੀ ਡੀਲ ਹੋ ਚੁੱਕੀ ਹੈ? ਕੀ ਸੁਖਦੇਵ ਸਿੰਘ ਢੀਂਡਸਾ ਨੂੰ ਸੁਖਬੀਰ ਸਿੰਘ ਬਾਦਲ ਮਨਾਉਣ ਦੇ ਵਿੱਚ ਲੱਗੇ ਹੋਏ ਹੈ? ਕੀ ਸੁਖਦੇਵ ਸਿੰਘ ਢੀਂਡਸਾ ਤੇ ਸੁਖਬੀਰ ਸਿੰਘ ਬਾਦਲ ਨੇ ਅੰਦਰ ਖਾਤੇ ਚੀਜ਼ਾਂ ਨੂੰ ਸੈੱਟ ਕਰ ਲਿਆ? ਇਹ ਸਵਾਲ ਨੇ। ਇਹ ਸਵਾਲ ਕਿਉਂ ਪੈਦਾ ਹੋ ਰਹੇ ਨੇ, ਇਹਦੇ ਬਾਰੇ ਗੱਲ ਕਰਦੇ ਹਾਂ, ਕਿਉਂਕਿ ਸੁਖਬੀਰ ਸਿੰਘ ਬਾਦਲ ਦੀ ਇੱਕ ਚਾਲ ਨੇ ਇਹਨਾਂ ਸਵਾਲਾਂ ਨੂੰ ਕਾਫੀ ਹਵਾ ਦੇ ਦਿੱਤੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬੀਤੀ ਕੱਲ ਸ਼੍ਰੋਮਣੀ ਅਕਾਲੀ ਦਲ ਦੀ ਅਨੁਸ਼ਾਸਨਿਕ ਕਮੇਟੀ ਦੇ ਵੱਲੋਂ ਇੱਕ ਫੈਸਲਾ ਲਿਆ ਗਿਆ, ਜਿਹਦੇ ਵਿੱਚ ਪਰਮਿੰਦਰ ਸਿੰਘ ਢੀਂਡਸਾ, ਗੁਰਪ੍ਰਤਾਪ ਸਿੰਘ ਵਡਾਲਾ, ਪ੍ਰੇਮ ਸਿੰਘ ਚੰਦੂਮਾਜਰਾ, ਸਿਕੰਦਰ ਸਿੰਘ ਮਲੂਕਾ, ਬੀਬੀ ਜਗੀਰ ਕੌਰ, ਸੁਰਜੀਤ ਸਿੰਘ ਰੱਖੜਾ ਅਤੇ ਜਿਹੜਾ ਠੇਕੇਦਾਰ ਸੁਰਿੰਦਰ ਸਿੰਘ ਭੁੱਲੇ ਰਾਠਾਂ, ਇਹਨਾਂ ਨੂੰ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਖਾਰਜ ਕਰਦਿਆਂ ਬਾਹਰ ਕੱਢ ਦਿੱਤਾ ਗਿਆ। ਹਲਕਿਆਂ ਦੇ ਹਲਕਾ ਇੰਚਾਰਜ ਹਟਾ ਕੇ ਨਵੇਂ ਲਾ ਦਿੱਤੇ ਗਏ। ਪਰ ਇਸ ਸੂਚੀ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਦਾ ਨਾਂ ਨਹੀਂ। ਸੁਖਦੇਵ ਸਿੰਘ ਢੀਂਡਸਾ ਉਹ ਆਗੂ ਨੇ ਜਿਹੜੇ ਆਪਾਂ ਉੱਪਰ ਸਵਾਲ ਕੀਤੇ ਨੇ, ਉਹਨਾਂ ਦੇ ਸਵਾਲਾਂ ਦੀ ਪਿੱਠ ਭੂਮੀ 'ਚ ਮੈਂ ਤੁਹਾਨੂੰ ਲੈ ਕੇ ਜਾਣਾ ਚਾਹੁੰਦਾ। ਸੁਖਦੇਵ ਸਿੰਘ ਢੀਂਡਸਾ ਉਹ ਆਗੂ ਨੇ ਜਿਨ੍ਹਾਂ ਨੇ ਇਸ ਬਗਾਵਤ ਦਾ ਮੁੱਢ ਬੰਨਿਆ। ਜਦੋਂ ਪਰਮਿੰਦਰ ਸਿੰਘ ਢੀਂਡਸਾ ਨੂੰ ਟਿਕਟ ਨਹੀਂ ਦਿੱਤੀ ਗਈ ਤਾਂ ਜਗਬਾਣੀ ਦੇ ਨਾਲ ਗੱਲ ਕਰਦਿਆਂ ਹੋਇਆਂ, ਪੰਜਾਬ ਕੇਸਰੀ ਸਮੂਹ ਦੇ ਨਾਲ ਟੈਲੀਫੋਨ ਦੇ ਉੱਤੇ ਗੱਲ ਕਰਦਿਆਂ ਹੋਇਆਂ ਸੁਖਦੇਵ ਸਿੰਘ ਢੀਂਡਸਾ ਨੇ ਇਹ ਗੱਲ ਆਖੀ ਸੀ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਜਿਤਾਉਣ ਦੇ ਲਈ ਸਾਰੀਆਂ ਗੋਟੀਆਂ ਫਿੱਟ ਕੀਤੀਆਂ ਗਈਆਂ ਨੇ। ਇਹ ਗੱਲ ਸੁਖਦੇਵ ਸਿੰਘ ਢੀਂਡਸਾ ਨੇ ਕਹੀ ਸੀ। ਉਸ ਗੱਲ ਤੋਂ ਬਾਅਦ ਉਹ ਚੁੱਪ ਕਰ ਗਏ, ਪੂਰੇ ਇਲੈਕਸ਼ਨ ਦੇ ਦੌਰ 'ਚ ਚੁੱਪ ਰਹੇ। ਨਤੀਜੇ ਆਏ, ਨਤੀਜਿਆਂ ਦੇ ਵਿੱਚ ਅਕਾਲੀ ਦਲ ਨੂੰ ਗਹਿਰਾ ਸਦਮਾ, ਝਟਕਾ, ਨਮੋਸ਼ੀ, ਜਿਹੜਾ ਸ਼ਬਦ ਤੁਸੀਂ ਲਾਉਣਾ ਚਾਹੋ ਲਾ ਲਓ, ਉਹ ਹੋਇਆ। ਉਸ ਤੋਂ ਬਾਅਦ ਸੁਖਦੇਵ ਸਿੰਘ ਢੀਂਡਸਾ ਨੇ ਇਸ ਸਾਰੇ ਕਾਸੇ ਦਾ ਮੁੱਢ ਬੰਨ੍ਹ ਲਿਆ। ਉਹਨਾਂ ਦੇ ਘਰ ਮੀਟਿੰਗਾਂ ਹੋਈਆਂ ਬਾਗੀ ਧੜੇ ਦੀਆਂ, ਜਿਸ 'ਚ ਬਰਨਾਲਾ ਧੜਾ ਬੜੇ ਹੁੱਬ ਕੇ ਸ਼ਮੂਲੀਅਤ ਕਰਦਾ ਰਿਹਾ। ਫਿਰ ਉਸ ਤੋਂ ਬਾਅਦ ਇਹ ਸਿਲਸਿਲਾ ਲਗਾਤਾਰ ਚੱਲਦਾ ਰਿਹਾ। ਫਿਰ ਜਾਣਕਾਰ ਦੱਸਦੇ ਆ ਕਿ ਬਲਜਿੰਦਰ ਸਿੰਘ ਹਮਦਰਦ, ਜੋ ਕਿ ਰੋਜ਼ਾਨਾ ਅਜੀਤ ਸਮੂਹ ਦੇ ਸੰਪਾਦਕ ਤੇ ਮਾਲਕ ਨੇਗੇ, ਉਹਨਾਂ ਦੇ ਇੱਕ ਫਾਰਮ ਹਾਊਸ ਤੇ ਮੀਟਿੰਗਾਂ ਹੋਈਆਂ। ਸੁਖਦੇਵ ਸਿੰਘ ਢੀਂਡਸਾ ਇਸ ਸਾਰੀ ਬਗਾਵਤ ਦਾ ਹਿੱਸਾ ਨੇ, ਪਰ ਪਾਰਟੀ 'ਚੋਂ ਉਹਨਾਂ ਦੇ ਮੁੰਡੇ ਨੂੰ ਤਾਂ ਕੱਢ ਦਿੱਤਾ ਗਿਆ, ਸੁਖਦੇਵ ਸਿੰਘ ਢੀਂਡਸਾ ਦੇ ਪੁੱਤਰ ਪਰਮਿੰਦਰ ਸਿੰਘ ਢੀਂਡਸਾ ਨੂੰ ਤਾਂ ਬਾਹਰ ਕੱਢ ਦਿੱਤਾ ਗਿਆ, ਸੁਖਦੇਵ ਸਿੰਘ ਢੀਂਡਸਾ ਨੂੰ ਕਿਉਂ ਨਹੀਂ ਕੱਢਿਆ ਗਿਆ? ਸਵਾਲ ਤਾਂ ਇਹ ਪੈਦਾ ਹੁੰਦਾ ਨਾ ਕਿ ਸੁਖਦੇਵ ਸਿੰਘ ਢੀਂਡਸਾ ਵੀ ਉਨੇ ਦੋਸ਼ੀ ਨੇ ਜਿੰਨੇ ਦੋਸ਼ੀ ਬੀਬੀ ਜਗੀਰ ਕੌਰ ਨੇ, ਉਹਨਾਂ ਦਾ ਪੁੱਤਰ ਪਰਮਿੰਦਰ ਸਿੰਘ ਢੀਂਡਸਾ, ਮਲੂਕਾ, ਰੱਖੜਾ, ਚੰਦੂ ਮਾਜਰਾ, ਭੁੱਲੇ ਰਾਠਾ, ਗੁਰਪ੍ਰਤਾਪ ਵਡਾਲਾ, ਸਾਰੇ ਜਿੰਨੇ ਉਨੇ ਹੀ ਦੋਸ਼ੀ ਨੇ। ਹੁਣ ਸਵਾਲ ਇਹ ਤੇ ਬੜਾ ਗੰਭੀਰ ਜਿਹੜਾ ਉਹ ਖੜਾ ਹੋ ਗਿਆ ਸ਼੍ਰੋਮਣੀ ਅਕਾਲੀ ਦਲ ਦੀ ਅਨੁਸ਼ਾਸਨਿਕ ਕਮੇਟੀ ਨੇ ਸੀਨੀਅਰ ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ ਬਾਰੇ ਖਾਮੋਸ਼ੀ ਵੱਟ ਲਈ ਹੈ, ਜਿਨ੍ਹਾਂ ਬਾਰੇ ਕੋਈ ਫੈਸਲਾ ਨਹੀਂ ਲਿਆ ਗਿਆ। ਹਾਲਾਂਕਿ ਸੁਖਦੇਵ ਸਿੰਘ ਢੀਂਡਸਾ ਵੀ ਪਾਰਟੀ ਤੋਂ ਨਾਰਾਜ਼ ਚੱਲ ਰਹੇ ਨੇ। ਉਹਨਾਂ ਦੇ ਘਰ ਕਈ ਵਾਰ ਨਾਰਾਜ਼ ਆਗੂਆਂ ਤੇ ਬਾਗੀ ਧੜੇ ਦੀਆਂ ਮੀਟਿੰਗਾਂ ਹੋਈਆਂ ਨੇ ਅਤੇ ਉਹ ਵੀ ਕਈ ਵਾਰ ਇਹਨਾਂ ਆਗੂਆਂ ਦੀਆਂ ਮੀਟਿੰਗਾਂ ਵਿੱਚ ਸ਼ਾਮਲ ਵਿਖਾਈ ਦਿੱਤੇ ਨੇ, ਪਰ ਇਸ ਦੇ ਬਾਵਜੂਦ ਅਨੁਸ਼ਾਸਨਿਕ ਕਮੇਟੀ ਨੇ ਉਹਨਾਂ ਦੇ ਨਾਂ ਤੇ ਚੁੱਪ ਵੱਟੀ ਰੱਖੀ। ਇਸ ਸੰਬੰਧੀ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ। ਚਰਚਾਵਾਂ ਤਾਂ ਇਹੀ ਨੇ ਕਿ ਸੁਖਦੇਵ ਸਿੰਘ ਢੀਂਡਸਾ ਨੂੰ ਕਿਉਂ ਨਹੀਂ ਕੱਢਿਆ ਗਿਆ? ਕੀ ਸੁਖਦੇਵ ਸਿੰਘ ਢੀਂਡਸਾ ਤੇ ਸੁਖਬੀਰ ਸਿੰਘ ਬਾਦਲ ਨੇ ਬੁੱਕਲ 'ਚ ਕੋਈ ਗੁੜ ਦੀ ਭੇਲੀ ਭੰਨ ਲਈ ਹੈ, ਸੁਲ੍ਹਾ ਸਫਾਈ ਹੋ ਗਈ ਹੈ? ਕੀ ਸੁਖਦੇਵ ਸਿੰਘ ਢੀਂਡਸਾ ਬੈਕ ਬੈਟਿੰਗ ਕਰਨਾ ਚਾਹੁੰਦੇ ਹੈ? ਉਹ ਚਾਹੁੰਦੇ ਹੈ ਕਿ ਫਰੰਟ ਤੇ ਪਰਮਿੰਦਰ ਸਿੰਘ ਢੀਂਡਸਾ ਖੇਡਣ, ਕਿਉਂਕਿ ਉਹਨਾਂ ਦੀ ਸਿਹਤ ਨਾਸਾਜ਼ ਚੱਲ ਰਹੀ ਹੈ ਕਾਫੀ ਲੰਬੇ ਅਰਸੇ ਤੋਂ ਤੇ ਉਮਰ ਦਾ ਵੀ ਤਕਾਜ਼ਾ ਹੈ, ਇਸ ਕਰਕੇ ਉਹ ਹੋ ਰਿਹਾ। ਦੂਜਾ ਸਵਾਲ ਇਹ ਹੈ ਕਿ ਇਹ ਸੁਖਦੇਵ ਸਿੰਘ ਢੀਂਡਸਾ ਦੇ ਮਾਮਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬੜੇ ਸੋਚ ਸਮਝ ਕੇ ਖੇਡਣਾ ਚਾਹੁੰਦਾ ਹੈ। ਇੱਕ ਇਹ ਵੀ ਸਵਾਲ ਹੈ ਕਿ ਬਾਗੀਆਂ ਦੇ ਵਿੱਚ ਫੁੱਟ ਪਾ ਦਿੱਤੀ ਜਾਵੇ, ਜਿਹੜੇ ਪਾਰਟੀ ਚੋਂ ਕੱਢ ਦਿੱਤੇ ਗਏ, ਇੱਕ ਹੁਣ ਉਹ ਧੜਾ ਬਣ ਗਿਆ ਬਾਗੀਆਂ ਦੇ ਵਿੱਚ। ਜਦੋਂ ਮੇਰੇ ਵਰਗਾ ਕੋਈ ਪੱਤਰਕਾਰ ਗੱਲ ਕਰੂਗਾ ਤਾਂ ਕਹੂਗਾ ਵੀ ਇਹ ਪਾਰਟੀ ਚੋਂ ਕੱਢਿਆ ਹੋਇਆ ਬਾਗੀਆਂ ਦਾ ਧੜਾ ਆ। ਹੁਣ ਉਹ ਬਾਗੀ ਨਹੀਂ ਰਹੇ, ਉਹ ਪਾਰਟੀ ਚੋਂ ਨਿਕਲ ਚੁੱਕੇ ਨੇ। ਇੱਕ ਹੁਣ ਦੂਜਾ ਧੜਾ ਆ ਜਿਹਦੇ ਵਿੱਚ ਬਾਕੀ ਸਾਰਿਆਂ ਦੀ ਲਿਸਟ ਹੈ, ਜਿਹਦੇ ਵਿੱਚ ਜਿਨ੍ਹਾਂ ਨੂੰ ਪਾਰਟੀ ਚੋਂ ਕੱਢਿਆ ਨਹੀਂ ਗਿਆ, ਬੀਬੀ ਪਰਮਜੀਤ ਕੌਰ ਗੁਲਸ਼ਨ, ਬੀਬੀ ਪਰਮਜੀਤ ਕੌਰ ਲਾਂਡਰਾ, ਬੀਬੀ ਕਿਰਨਜੀਤ ਕੌਰ, ਟੋੜਾ ਪਰਿਵਾਰ, ਬਰਨਾਲਾ ਪਰਿਵਾਰ, ਇਹ ਸਾਰੇ ਇਸ ਫਸੀਲ ਦਾ ਹਿੱਸਾ ਨੇ। ਇਹ ਸਾਰੇ ਦੇ ਸਾਰੇ ਇਸ ਹਿੱਸੇ ਦਾ, ਇਸ ਮਾਮਲੇ ਦੇ ਵਿੱਚ ਇਸ ਦਾ ਸਾਰਾ ਜਿਹੜਾ ਉਹ ਹਿੱਸਾ ਆ। ਇਹ ਚਰਨਜੀਤ ਬਰਾੜ ਨੂੰ ਵੀ ਕੱਢਿਆ ਗਿਆ ਆ, ਬੀਬੀ ਜਗੀਰ ਕੌਰ, ਚੰਦੂ ਮਾਜਰਾ, ਪਰਮਿੰਦਰ ਢੀਂਡਸਾ, ਸੁਰਜੀਤ ਰੱਖੜਾ, ਸੁਰਿੰਦਰ ਸਿੰਘ ਭੁੱਲੇ ਰਾਠਾਂ, ਚਰਨਜੀਤ ਬਰਾੜ, ਇਹ ਨਾਂ ਸਾਰੇ ਸ਼ਾਮਲ ਨੇ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਸੁਖਦੇਵ ਸਿੰਘ ਢੀਂਡਸਾ ਕਿਉਂ ਨਹੀਂ ਇਹਨਾਂ ਦੇ ਵਿੱਚ? ਕੀ ਉਹ ਦੋਸ਼ੀ ਨਹੀਂ ਇਹਨਾਂ ਵਾਂਗੂ? ਇਹ ਵੀ ਤਾਂ ਮੇਨ ਕਤਾਰ ਦੇ ਆਗੂ ਸੀਗੇ ਇਸ ਸਾਰੀ ਬਗਾਵਤ ਦੇ ਵਿੱਚ, ਤੇ ਢੀਂਡਸਾ ਵੀ, ਢੀਂਡਸਾ ਦਾ ਬਲਕਿ ਇਹਨਾਂ ਦੀ ਅਗਵਾਈ ਕਰਦੇ ਰਹੇ। ਢੀਂਡਸਾ ਨੇ ਤਾਂ ਦੂਜੀ ਵਾਰ ਬਗਾਵਤ ਕੀਤੀ ਹੈ। ਇਹ ਤਾਂ ਲਗਭਗ ਮਲੂਕਾ ਨੇ ਪਹਿਲੀ ਵਾਰ ਕੀਤੀ, ਰਖੜਾ ਨੇ ਪਹਿਲੀ ਵਾਰ ਕੀਤੀ, ਚੰਦੂ ਮਾਜਰਾ ਨੇ ਪਹਿਲੀ ਵਾਰ ਕੀਤੀ, ਬਾਕੀਆਂ ਨੇ ਤਾਂ ਪਹਿਲਾਂ ਵੀ ਬਗਾਵਤ ਕੀਤੀ। ਸੁਖਦੇਵ ਸਿੰਘ ਢੀਂਡਸਾ ਨੇ ਤਾਂ ਆਪਣਾ ਡੈਮੋਕ੍ਰੇਟ ਅਕਾਲੀ ਦਲ ਸੰਯੁਕਤ ਵੀ ਬਣਾ ਲਿਆ ਸੀ। ਇਹ ਸਾਰੀਆਂ ਚੀਜ਼ਾਂ ਨੇਗੀਆਂ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਸੁਖਦੇਵ ਸਿੰਘ ਢੀਂਡਸਾ ਨੂੰ ਇਸ ਕਰਕੇ ਨਹੀਂ ਕੱਢ ਰਹੀ ਕਿ ਉਹਨਾਂ ਨੂੰ ਜਿਹੜਾ ਇੱਕ ਤਰ੍ਹਾਂ ਨਾਲ ਸੇਫ ਖੇਡਣਾ ਚਾਹੁੰਦੇ ਨੇ ਕਿ ਕੱਲ੍ਹ ਨੂੰ ਇਹ ਨਾ ਕਹਿਣ ਕਿ ਸੀਨੀਅਰ ਆਗੂ ਵੀ ਕੱਢ ਦਿੱਤੇ ਗਏ, ਸੁਖਦੇਵ ਸਿੰਘ ਢੀਂਡਸਾ ਨੂੰ ਵੀ ਨਹੀਂ ਛੱਡਿਆ ਗਿਆ। ਤੇ ਦੂਜੀ ਗੱਲ ਹੈ ਕਿ ਜਿਹੜਾ ਪਾੜੋ ਤੇ ਰਾਜ ਕਰੋ ਦੀ ਨੀਤੀ ਆ, ਉਹ ਵੀ ਅਪਣਾ ਰਹੀ ਹੈ। ਤੀਜੀ ਗੱਲ ਇਹ ਸਾਹਮਣੇ ਆਉਂਦੀ ਹੈ ਕਿ ਅੰਦਰ ਖਾਤੇ ਕੁਝ ਸੈਟਲਮੈਂਟ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਨੇ। ਇਹ ਵੀ ਗੱਲ ਫਿਰ ਇੱਥੇ ਉੱਭਰ ਕੇ ਆਉਂਦੀ ਹੈ। ਇਸ ਕਰਕੇ ਕੋਈ ਸੈਟਲਮੈਂਟ ਕਰਾਉਣ ਵਾਲਾ ਬੰਦਾ ਤਾਂ ਰੱਖਣਾ ਪੈਂਦਾ ਨਾ, ਤੇ ਫਿਰ ਉਹ ਸੁਖਦੇਵ ਸਿੰਘ ਢੀਂਡਸਾ ਤੋਂ ਵੱਧ ਕੌਣ ਹੋ ਸਕਦਾ ਹੈ? ਇਹ ਸਾਰੇ ਸਵਾਲ ਨੇ। ਹੁਣ ਦੇਖਦੇ ਹਾਂ ਕਿ ਸੁਖਦੇਵ ਸਿੰਘ ਢੀਂਡਸਾ ਇਸ ਤੇ ਕੀ ਰੱਦੇ ਅਮਲ ਦਿੰਦੇ ਹੈ, ਅਕਾਲੀ ਦਲ ਕੀ ਉਹਨਾਂ ਨੂੰ ਰੱਖੀ ਰੱਖਦਾ ਕਿ ਕੱਢ ਦਿੰਦਾ, ਜਾਂ ਫਿਰ ਸੁਖਦੇਵ ਸਿੰਘ ਢੀਂਡਸਾ ਅਕਾਲੀ ਦਲ ਦੀ ਏਕਤਾ ਕਰਾਉਣ ਦੇ ਵਿੱਚ ਕੋਈ ਭੂਮਿਕਾ ਨਿਭਾਉਂਦੇ ਹੋਏ ਆਉਂਦੇ ਦਿਨਾਂ 'ਚ ਨਜ਼ਰ ਆਉਣਗੇ।